ਹਰ ਕੋਈ ਅਜਿਹੇ ਦੇਸ਼ ਦੇ ਵਿੱਚ ਰਹਿਣ ਦਾ ਸੁਪਨਾ ਲੈਂਦਾ ਹੈ ਜਿੱਥੇ ਉਹ ਰਹਿਣ ਲਈ ਸਸਤੀਆਂ ਅਤੇ ਸੁਰੱਖਿਅਤ ਚੀਜ਼ਾਂ ਪ੍ਰਾਪਤ ਕਰ ਸਕੇ। ਹਾਲਾਂਕਿ ਬਹੁਤ ਸਾਰੇ ਦੇਸ਼ ਅਜਿਹੇ ਹਨ ਜਿੱਥੇ ਦੋਵੇਂ ਚੀਜ਼ਾਂ ਮਿਲਣੀਆਂ ਥੋੜ੍ਹੀਆਂ ਮੁਸ਼ਕਲ ਹਨ, ਪਰ ਕੁਝ ਕੁ ਅਜਿਹੇ ਦੇਸ਼ ਵੀ ਹਨ ਜਿੱਥੇ ਤੁਹਾਨੂੰ ਰਹਿਣ ਲਈ ਸਸਤੀਆਂ ਅਤੇ ਸੁਰੱਖਿਅਤ ਦੋਵੇਂ ਚੀਜ਼ਾਂ ਆਸਾਨੀ ਨਾਲ ਮਿਲ ਸਕਦੀਆਂ ਹਨ। ਜੇਕਰ ਤੁਸੀਂ ਵੀ ਬਾਹਰਲੇ ਦੇਸ਼ ਵਿੱਚ ਰਹਿਣ ਦਾ ਸੁਪਨਾ ਵੇਖ ਰਹੇ ਹੋ ਤਾਂ ਤੁਸੀਂ ਇਸ ਵੀਡੀਓ ਵਿੱਚ ਦੱਸੇ ਗਏ ਦੇਸ਼ਾਂ ਨੂੰ ਆਪਣੀ ਲਿਸਟ ਦੇ ਵਿੱਚ ਜ਼ਰੂਰ ਸ਼ਾਮਲ ਕਰੋ। ਹੋ ਸਕਦਾ ਹੈ ਤੁਹਾਡੇ ਵਿਦੇਸ਼ ਵਿੱਚ ਰਹਿਣ ਦੀ ਇੱਛਾ ਪੂਰੀ ਹੋ ਜਾਵੇ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੁਰਤਗਾਲ ਦੀ। ਆਪਣੇ ਸੁਹਾਵਣੇ ਮੌਸਮ ਅਤੇ ਤਾਜ਼ੇ ਸਮੁੰਦਰੀ ਭੋਜਨ ਅਤੇ ਸੁੰਦਰ ਬੀਚਾਂ ਲਈ ਮਸ਼ਹੂਰ ਪੁਰਤਗਾਲ ਲੋਕਾਂ ਵਿੱਚ ਕਾਫੀ ਪਸੰਦ ਕੀਤਾ ਜਾਂਦਾ ਹੈ। ਗਲੋਬਲ ਪੀਸ ਇੰਡੈਕਸ ਦੀ ਸੂਚੀ ਵਿੱਚ ਆਉਣ ਵਾਲਾ ਇਹ ਦੇਸ਼ ਲੋਕਾਂ ਦੇ ਰਹਿਣ ਲਈ ਸਭ ਤੋਂ ਸੁਰੱਖਿਅਤ ਦੇਸ਼ਾਂ ਦੇ ਵਿੱਚੋਂ ਇੱਕ ਹੈ। ਨਾਲ ਹੀ ਜੇਕਰ ਤੁਸੀਂ ਸਸਤੇ ਵਿੱਚ ਰਹਿਣ ਲਈ ਇੱਕ ਸੁੰਦਰ ਦੇਸ਼ ਦੀ ਭਾਲ ਵਿੱਚ ਹੋ ਤਾਂ ਪੁਰਤਗਾਲ ਤੁਹਾਡੀ ਸੂਚੀ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਪੁਰਤਗਾਲ ਦੇ ਵਿੱਚ ਹਰ ਚੀਜ਼ ਬਹੁਤ ਸਸਤੀ ਹੈ, ਭਾਵੇਂ ਇਹ ਸਸਤੀ ਆਵਾਜਾਈ ਹੋਵੇ ਜਾਂ ਰਹਿਣ ਲਈ ਘਰ ਹੋਵੇ, ਤੁਹਾਨੂੰ ਇੱਥੇ ਸਭ ਕੁਝ ਕਿਫਾਇਤੀ ਕੀਮਤਾਂ ਤੇ ਮਿਲੇਗਾ। ਜੇਕਰ ਤੁਸੀਂ ਵੀ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਵੇਖ ਰਹੇ ਹੋ ਤਾਂ ਇੱਥੇ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਵਿੱਚ ਸਹੀ ਕੀਮਤ ਤੇ ਦਾਖਲਾ ਲੈ ਸਕਦੇ ਹੋ। ਜੇ ਤੁਸੀਂ ਕਿਫਾਇਤੀ ਰਿਹਾਇਸ਼, ਘੱਟ ਅਪਰਾਧ ਦਰਾਂ, ਦੋਸਤਾਨਾ ਲੋਕਾਂ ਵਾਲੇ ਦੇਸ਼ ਦੀ ਭਾਲ ਕਰ ਰਹੇ ਹੋ ਤਾਂ ਮਲੇਸ਼ੀਆ ਤੁਹਾਡੀ ਸੂਚੀ ਦੇ ਸਿਖਰ ਤੇ ਹੋਣਾ ਚਾਹੀਦਾ ਹੈ। ਮਲੇਸ਼ੀਆ ਬਹੁਤ ਸਾਰੇ ਲੋਕਾਂ ਦੇ ਮਨਪਸੰਦ ਸਥਾਨਾਂ ਦੇ ਵਿੱਚੋਂ ਇੱਕ ਹੈ ਕਿਉਂਕਿ ਰਹਿਣ ਲਈ ਸਭ ਤੋਂ ਸਸਤੀਆਂ ਅਤੇ ਸੁਰੱਖਿਅਤ ਜਗ੍ਹਾ ਦੇ ਵਿੱਚੋਂ ਇੱਕ ਹੈ। ਇੱਥੇ ਸਿੱਖਿਆ ਦਾ ਖਰਚਾ ਵੀ ਕਿਫਾਇਤੀ ਦਰਾਂ ਦੇ ਵਿੱਚ ਸ਼ਾਮਲ ਹੈ। ਇੱਥੇ ਇੱਕ ਬੈੱਡਰੂਮ ਅਪਾਰਟਮੈਂਟ ਦੀ ਕੀਮਤ $200 ਪ੍ਰਤੀ ਮਹੀਨੇ ਤੋਂ ਵੀ ਘੱਟ ਹੈ ਅਤੇ ਬਹੁਤ ਸਾਰੇ ਵਿਦਿਆਰਥੀ ਪੈਸੇ ਬਚਾਉਣ ਲਈ ਕੈਂਪਸ ਦੇ ਵਿੱਚ ਰਹਿਣ ਦੀ ਚੋਣ ਕਰਦੇ ਹਨ। ਕੋਸਟਾਰੀਕਾ ਦੁਨੀਆ ਵਿੱਚ ਸਭ ਤੋਂ ਸਸਤੀਆਂ, ਸਭ ਤੋਂ ਸੁਰੱਖਿਅਤ ਥਾਵਾਂ ਦੇ ਵਿੱਚੋਂ ਇੱਕ ਹੈ। ਇੱਥੇ ਕਿਰਾਇਆ ਲਗਭਗ $500 ਪ੍ਰਤੀ ਮਹੀਨਾ ਹੈ ਅਤੇ ਇੱਥੇ ਦਾ ਵਾਤਾਵਰਣ ਵੀ ਕਾਫੀ ਸੁਰੱਖਿਅਤ ਹੈ। ਇੱਥੇ ਦਾ ਮੌਸਮ, ਸਿਹਤ ਸੰਭਾਲ ਦੀਆਂ ਚੀਜ਼ਾਂ ਅਤੇ ਸੁਆਦੀ ਭੋਜਨ ਕੋਸਟਾਰੀਕਾ ਨੂੰ ਰਹਿਣ ਲਈ ਇੱਕ ਆਕਰਸ਼ਕ ਸਥਾਨ ਬਣਾਉਂਦਾ ਹੈ। ਅਧਿਆਪਕ ਇੱਥੇ ਸਹੀ ਪਲੇਸਮੈਂਟ ਨਾਲ ਪ੍ਰਤੀ ਮਹੀਨਾ $1000 ਤੱਕ ਕਮਾ ਸਕਦੇ ਹਨ। ਬੋਧੀ ਪਗੋਡਾ ਤੋਂ ਹਲਚਲ ਵਾਲੇ ਬਾਜ਼ਾਰਾਂ ਤੱਕ ਵੀਅਤਨਾਮ ਵਿੱਚ ਦੇਖਣ ਲਈ ਬਹੁਤ ਮਨਮੋਹਕ ਚੀਜ਼ਾਂ ਹਨ। ਤੁਸੀਂ ਇਸ ਦੇਸ਼ ਦੇ ਵਿੱਚ ਗੁਫਾਵਾਂ ਤੋਂ ਲੈ ਕੇ ਸੁਰੰਗਾਂ ਤੱਕ, ਪਹਾੜਾਂ ਤੋਂ ਲੈ ਕੇ ਬੀਚਾਂ ਤੱਕ ਸਭ ਕੁਝ ਵੇਖ ਸਕਦੇ ਹੋ। ਵੀਅਤਨਾਮ ਦੁਨੀਆ ਵਿੱਚ ਰਹਿਣ ਲਈ ਸਸਤੇ, ਸੁਰੱਖਿਅਤ ਸਥਾਨਾਂ ਦੇ ਵਿੱਚ ਗਿਣਿਆ ਜਾਂਦਾ ਹੈ। ਇੱਥੇ ਤੁਸੀਂ ਪ੍ਰਤੀ ਮਹੀਨਾ $1000 ਆਰਾਮ ਨਾਲ ਕਮਾ ਸਕਦੇ ਹੋ। ਬਹੁਤ ਸਾਰੇ ਲੋਕ ਇਸ ਦੇਸ਼ ਦੇ ਵਿੱਚ ਅੰਗਰੇਜ਼ੀ ਸਿੱਖਣ ਲਈ ਆਉਂਦੇ ਹਨ ਅਤੇ ਇੱਥੇ ਪਲੇਸਮੈਂਟ ਤੋਂ ਬਾਅਦ 2000 ਰੁਪਈਆ ਪ੍ਰਤੀ ਡਾਲਰ ਮਿਲ ਜਾਂਦੇ ਹਨ। ਇਸ ਤੋਂ ਇਲਾਵਾ ਤੁਹਾਨੂੰ ਸਿੱਖਿਆ, ਔਰਤਾਂ ਦੇ ਅਧਿਕਾਰਾਂ ਅਤੇ ਸਿਹਤ ਸੰਭਾਲ ਦੇ ਖੇਤਰ ਦੇ ਵਿੱਚ ਵੀ ਕਈ ਮੌਕੇ ਮਿਲ ਸਕਦੇ ਹਨ। ਇਤਿਹਾਸ ਅਤੇ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਚੈੱਕ ਗਣਰਾਜ ਨੂੰ ਆਪਣੀ ਸੂਚੀ ਦੇ ਵਿੱਚ ਜ਼ਰੂਰ ਸ਼ਾਮਲ ਕਰਨ। ਚੈੱਕ ਗਣਰਾਜ ਵਿੱਚ ਦੇਸ਼ ਭਰ ਵਿੱਚ ਫੈਲੇ 2000 ਤੋਂ ਵੀ ਵੱਧ ਕਿਲ੍ਹੇ ਹਨ ਅਤੇ ਕੁਝ ਮੱਧ ਯੁੱਗ ਤੋਂ ਸਥਾਪਿਤ ਕੀਤੇ ਗਏ ਹਨ। ਤੁਹਾਨੂੰ 20 ਸਮਾਰਕ ਵੀ ਮਿਲਣਗੇ ਜੋ ਯੂਨੈਸਕੋ ਵਿਸ਼ਵ ਵਿਰਾਸਤ ਸਾਈਟਾਂ ਵਜੋਂ ਸ਼ਾਮਲ ਹਨ। ਇੱਥੇ ਰਹਿਣ ਦੀ ਕੀਮਤ ਲਗਭਗ $350 ਤੋਂ $750 ਪ੍ਰਤੀ ਮਹੀਨਾ ਹੈ, ਜਿਸ ਵਿੱਚ ਖਾਣਾ ਅਤੇ ਪੀਣਾ ਦੋਵੇਂ ਸ਼ਾਮਲ ਹਨ। ਅਧਿਆਪਕ ਪ੍ਰਤੀ ਮਹੀਨਾ $1300 ਇੱਥੇ ਕਮਾ ਸਕਦੇ ਹਨ ਅਤੇ ਬਹੁਤ ਸਾਰੀਆਂ ਨੌਕਰੀਆਂ ਆਮ ਤੌਰ 'ਤੇ ਰਿਹਾਇਸ਼ਾਂ ਅਤੇ ਹੋਰ ਲਾਭ ਵੀ ਪ੍ਰਦਾਨ ਕਰਦੀਆਂ ਹਨ।